Hello, welcome to my channel Life with Munna. ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਸੋ ਦੀਵਾਲੀ ਦੇ ਤਿਉਹਾਰ ਨਿਕਲ ਗਏ ਆ, ਸੋ ਬਹੁਤ ਖੁਸ਼ੀਆਂ। ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦੀਵਾਲੀ ਦੀਆਂ। ਸੋ ਅੱਜ ਮੇਰਾ ਨਵਾਂ ਦਿਨ ਆ, ਨਵਾਂ ਬਲੌਗ ਆ। ਅੱਜ ਮੈਂ ਆਪਣੇ ਬਲੌਗ ਦੇ ਵਿੱਚ ਤੁਹਾਡੇ ਵਾਸਤੇ ਕੁਝ ਇੰਨਾ ਵਧੀਆ ਚਟਪਟਾ ਸਮਾਨ ਲੈ ਕੇ ਆ ਰਹੀ ਹਾਂ ਕਿ ਜੋ ਹਰ ਘਰ ਵਿੱਚ ਵਰਤਿਆ ਜਾਂਦਾ ਹੈ। ਅੱਜ ਮੈਂ ਨਿੰਬੂ ਦਾ ਅਚਾਰ ਪਾਉਂਗੀ। ਸੋ ਨਿੰਬੂ ਦਾ ਅਚਾਰ ਕਿਸ ਤਰੀਕੇ ਨਾਲ ਮੈਂ ਆਪਣੀ ਫੈਮਿਲੀ ਦੇ ਵਿੱਚ ਪਾਉਂਦੀ ਹਾਂ, ਇਹ ਤੁਹਾਨੂੰ ਮੈਂ ਦਿਖਾਉਂਗੀ। ਸੋ ਹਰ ਚੀਜ਼ ਮੈਂ ਕੱਟ ਕੇ ਰੱਖੀ ਹੋਈ ਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਾਰੇ ਵਿਊਅਰਸ ਦਾ, ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਜਿੱਥੇ ਜਿੱਥੇ ਵੀ ਕੋਈ ਭੈਣ ਭਰਾ ਬੈਠਾ ਜਿਨ੍ਹਾਂ ਨੇ ਮੈਨੂੰ ਫੋਲੋ ਕੀਤਾ ਆ। ਸੋ ਬਹੁਤ ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਜਦੋਂ ਵੀ ਤੁਸੀਂ ਮੈਨੂੰ ਸਬਸਕ੍ਰਾਈਬ ਕਰਦੇ ਆ, ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ, ਤੁਹਾਨੂੰ ਨੋਟੀਫਿਕੇਸ਼ਨ ਆਉਂਦੀ ਰਿਹਾ ਕਰੂਗੀ। ਅੱਜ ਕੱਲ੍ਹ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਆ, ਸੋ ਕੋਈ ਨਾ ਕੋਈ ਤਿਉਹਾਰ ਆਉਂਦੇ ਰਹਿੰਦੇ ਆ, ਸੋ ਫੰਕਸ਼ਨ ਹੁੰਦੇ ਰਹਿੰਦੇ ਆ। ਸੋ ਤੁਹਾਨੂੰ ਮੈਂ ਨਾਲੋਂ ਨਾਲ ਰੂਬਰੂ ਹੁੰਦੀ ਰਹੂੰਗੀ। ਸੋ ਮੈਨੂੰ ਵੀ ਚੰਗਾ ਲੱਗਦਾ ਆ, ਮੈਂ ਵੀ ਦੱਸਾਂ ਕਿ ਸਾਰਿਆਂ ਨੂੰ ਅਸੀਂ ਕੀ ਕਰਦੇ ਆ ਇੱਥੇ ਐਡੀ ਦੂਰ ਬੈਠੇ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ ਜੋ ਵੀ ਮੈਂ ਰੈਸਪੀ ਤਿਆਰ ਕੀਤੀ ਆ, ਉਹ ਤੁਹਾਨੂੰ ਦਿਖਾਉਂਦੀ ਆ। ਸੋ ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਕੋਲੋਂ ਜ਼ਰੂਰ ਜਵਾਬ ਮੰਗੂੰਗੀ ਕਿ ਮੈਨੂੰ ਦੱਸੋ ਤੁਸੀਂ, ਤੁਹਾਨੂੰ ਨਿੰਬੂ ਦਾ ਅਚਾਰ ਕਿੱਦਾਂ ਦਾ ਲੱਗਾ, ਮੇਰੀ ਰੈਸਪੀ ਕਿੱਦਾਂ ਦੀ ਲੱਗੀ ਆ। ਸੋ ਇੱਕ ਵਾਰੀ ਜ਼ਰੂਰ ਅਜਮਾ ਕੇ ਦੇਖਿਓ। ਸੋ ਇਹ ਵਧੀਆ ਹੁੰਦੀ ਆ ਰੈਸਪੀ, ਜਿੰਨੀ ਜ਼ਿਆਦਾ ਸਿੰਪਲ ਤੁਸੀਂ ਚੀਜ਼ ਬਣਾਓ ਉਨੀ ਵਧੀਆ ਹੁੰਦੀ ਆ। ਸਭ ਤੋਂ ਪਹਿਲਾਂ ਦੇਖੋ ਤੁਸੀਂ ਮੇਰੇ ਨਿੰਬੂ। ਇਹ ਨਿੰਬੂ ਮੈਂ ਰਾਤੀ ਲਿਆਂਦੇ, ਫਿਰ ਪਾਣੀ 'ਚ ਡੁੱਬੇ, ਸਵੇਰੇ ਅਸੀਂ ਫਿਰ ਕੀਤੇ। ਇਹ ਦੇਖੋ ਛੋਟਾ ਛੋਟਾ ਅਦਰਕ, ਇਹ ਬਹੁਤ ਛੋਟੀਆਂ ਗੰਢੀਆਂ ਸੀਗੀਆਂ, ਬਹੁਤੀਆਂ ਵੱਡੀਆਂ ਵੱਡਾ ਵੱਡਾ ਗੰਢੀਆਂ ਵਾਲਾ ਅਚਾਰ ਨਹੀਂ, ਸੌਰੀ ਸੀਗਾ। ਸੋ ਇਹ ਮੇਰਾ ਘਰ ਦਾ ਲਸਣ ਹੈ, ਇਹ ਘਰੋਂ ਪੱਟ ਕੇ ਅਸੀਂ ਆਪਣਾ ਲਸਣ ਰੱਖਿਆ। ਆਪਾਂ ਸਾਰਾ ਸਾਲ ਇਹੀ ਲਸਣ ਯੂਜ਼ ਕਰਦੇ ਹਾਂ। ਅਸੀਂ ਟੋਕਰਾ ਇੱਕ ਲਸਣ ਦਾ ਬਣਾ ਲਈਦਾ ਹੈ, ਫਿਰ ਅਸੀਂ ਉਹਨੂੰ ਰੱਖੀਦਾ ਹੈ। ਇਹ ਮੇਰੀਆਂ ਹਰੀਆਂ ਮਿਰਚਾਂ, ਇਹਦੇ ਸਾਰੇ ਇਹ ਜਿੰਨਾ ਵੀ ਚੀਜ਼ਾਂ ਖਾਣ ਵਾਲੇ ਆ, ਮੇਰੀ ਫੈਮਿਲੀ ਆ, ਮੈਂ ਨਹੀਂ ਇਹਨਾਂ ਨੂੰ ਦੇਖ ਸਕਦੀ, ਕਿਉਂਕਿ ਇਹਨਾਂ ਨੂੰ ਦੇਖ ਲਿਆ ਤਾਂ ਸਮਝ ਲਓ ਮੈਂ ਹਸਪੀਟਲ ਚਲ ਜਾਣਾ। ਇੰਨਾ ਜ਼ਿਆਦਾ ਮੈਨੂੰ ਇਹ ਬੋਦਰ ਕਰਦੇ ਆ, ਤਾਂ ਸਮੈਲ ਆਉਣ ਨਾਲ ਵੀ ਮੇਰਾ ਗਲਾ ਦੁਖਣ ਲੱਗ ਜਾਂਦਾ ਆ। ਸੋ ਬਾਕੀ ਜੋ ਵੀ ਮੈਂ ਸਮਾਨ ਇਹਦੇ ਵਿੱਚ ਪਾਉਣਾ ਆ, ਉਹ ਵੀ ਤੁਹਾਨੂੰ ਦਿਖਾਉਂਦੀ ਆ। ਸਭ ਤੋਂ ਪਹਿਲਾਂ ਮੈਂ ਪੈਨ ਲਿਆ, ਪੈਨ ਦੇ ਥੱਲੇ ਲਾਈ ਆ ਮੈਂ ਅੱਗ, ਇਹਨੂੰ ਲਾਈਟ ਹੀਟ ਤੇ ਰੱਖਤਾ। ਉਸ ਤੋਂ ਬਾਅਦ ਮੈਂ ਇਹ ਸਾਰਾ ਜਿਹੜਾ ਆ ਗਰਮ ਮਸਾਲਾ, ਜਿੰਨਾ ਤੁਹਾਨੂੰ ਸਟੋਰਾਂ ਤੋਂ ਮਿਲਦਾ ਹੁੰਦਾ, ਸੇਮ ਉਹੀ ਗਰਮ ਮਸਾਲਾ, ਇਹਦੇ ਵਿੱਚ ਮੈਂ ਕੁਝ ਵੀ ਐਕਸਟਰਾ ਐਡ ਨਹੀਂ ਕੀਤਾ। ਸੋ ਇਹਨੂੰ ਮੈਂ ਇਹਦੇ ਵਿੱਚ ਪਾ ਕੇ ਇਹਦੇ ਵਿੱਚ ਭੁੰਨ ਲੈਂਦੀ ਆ। ਸੋ ਮੈਂ ਆਪਣੇ ਇਹਦੇ ਵਿੱਚੋਂ ਵੱਡੇ ਤਿੰਨ ਪੈਨ ਜਾਂ ਸੌਰੀ ਚਮਚੇ ਲੈ ਲਏ ਆ। ਤਿੰਨ ਦੀ ਵੀ ਬਜਾਏ ਤੁਸੀਂ ਚਾਰ ਲੈ ਸਕਦੇ ਆ। ਇਹਦੇ ਵਿੱਚ ਜੋ ਲੱਕੜੀਆਂ ਮੱਕੜੀਆਂ ਕੀ ਕੱਕੜੀਆਂ ਉਹਨਾਂ ਨੇ ਪਾਈਆਂ ਹੁੰਦੀਆਂ, ਮੈਂ ਉਹੀ ਰੱਖਦੀ ਹਾਂ। ਮੈਂ ਇਹ ਨਹੀਂ ਹੈਗਾ ਕਿ ਇਹਦੇ ਵਿੱਚ ਮੈਂ ਐਕਸਟਰਾ ਕੁਛ ਵੀ ਪਾਉਣਾ ਆ। ਸੋ ਮੈਂ ਇਹਨੂੰ ਥੋੜ੍ਹਾ ਜਿਹਾ ਭੁੰਨ ਲੈਣਾ ਹੈ। ਇਹਦੇ ਵਿੱਚ ਛੋਟੀ ਇਲਾਇਚੀ ਵੀ ਆ, ਇਹਦੇ ਵਿੱਚ ਆ ਕੀ ਆ ਮਲੱਠੀ ਮਲੁੱਠੀ ਵੀ ਆ, ਇਹਦੇ ਵਿੱਚ ਇੱਦਾਂ ਦੀਆਂ ਇਹ ਹੁਣ ਮੈਨੂੰ ਨਹੀਂ ਇਹਦੇ ਬਾਰੇ ਗਿਆਨ ਵੀ ਇਹ ਕੀ ਆ। ਤੇ ਬਾਕੀ ਇਹਦੇ ਵਿੱਚ ਕਲੌਂਜੀ, ਇਹ 'ਚ ਲੌਂਗ, ਇਹ 'ਚ ਧਨੀਆ, ਇਹਦੇ ਵਿੱਚ ਹੀ ਕਾਲੀ ਮਿਰਚ, ਸਾਰਾ ਕੁਛ ਇਹਦੇ 'ਚ ਹੀ ਆ। ਐਕਸਟਰਾ ਕੁਛ ਵੀ ਤੁਹਾਨੂੰ ਪਾਉਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਆਪਣੇ ਜਿਹੜਾ ਮਿਕਸ ਮਸਾਲਾ ਹੁੰਦਾ ਆ, ਉਹ ਤੁਸੀਂ ਲਿਆ ਸਕਦੇ ਆ, ਲਿਆ ਕੇ ਉਹ ਸਾਰਾ ਪਾ ਲਓ, ਉਹਦੇ ਵਿੱਚ ਦੇਖ ਲਓ ਕੀ ਕੀ ਆ। ਸੋ ਇਹ ਹੁਣ ਜਿਹੜਾ ਭੁੱਜਦਾ ਆ, ਇਹ ਇੱਦਾਂ ਹੁੰਦਾ ਆ, ਇਹਨੂੰ ਤਾਂ ਕਰਕੇ ਮੈਂ ਇੱਦਾਂ ਪਾਉਂਦੀ ਆ, ਕਿਉਂਕਿ ਜਦੋਂ ਤੁਹਾਡੇ ਮੂੰਹ 'ਚ ਆਉਂਦਾ, ਕੱਚਾ ਹੁੰਦਾ ਆ। ਜੇ ਥੋੜ੍ਹਾ ਜਿਹਾ ਅਸੀਂ ਇਹਨੂੰ ਭੁੰਨ ਲੈਂਦੇ ਆ, ਇਹਦੀ ਸਮੈਲ ਵੀ ਆਉਂਦੀ ਆ ਔਰ ਉਹਦੇ ਵਿੱਚ ਵੀ ਫਿਰ ਇਹਨੂੰ ਠੰਡਾ ਕਰਕੇ ਹੀ ਪਾਵਾਂਗੇ, ਇੱਦਾਂ ਨਹੀਂ ਅਸੀਂ ਇਹਨੂੰ ਪਾਉਂਦੇ, ਹੈ ਨਾ। ਸੋ ਇਹ ਹੁਣ ਇਸ ਤਰੀਕੇ ਨਾਲ ਬਣਦੇ ਆ। ਸੋ ਮੈਂ ਭੁੰਨਣ ਤੋਂ ਬਾਅਦ ਤੁਹਾਨੂੰ ਦਿਖਾਉਂਦੀ ਆ। ਸੋ ਇਹ ਦੇਖੋ, ਹੁਣ ਇਹਦੇ 'ਚ ਸਮੈਲ ਆਉਣ ਲੱਗ ਪਈ ਆ। ਸੋ ਤੁਹਾਨੂੰ ਜਦੋਂ ਜਦੋਂ ਭੁੱਜਿਆ ਹੋਣਾ ਹੈ, ਤੁਹਾਨੂੰ ਫਿਰ ਇਹਦੇ 'ਚੋਂ ਸਮੈਲ ਵਧੀਆ ਆਉਣੀ। ਬਹੁਤ ਸਿੰਪਲ ਜਿਹਾ ਤਰੀਕਾ ਹੈ, ਤੁਸੀਂ ਯੂਜ਼ ਕਰਕੇ ਦੇਖਿਓ। ਸੋ ਇਹ ਜ਼ਰੂਰੀ ਵੀ ਨਹੀਂ, ਜਿਹੜੇ ਨਹੀਂ ਵੀ ਪਾਉਂਦੇ ਉਹ ਨਹੀਂ ਵੀ ਪਾਉਂਦੇ, ਪਰ ਇਹ ਚੰਗਾ ਆ। ਮੈਂ ਦੇਖੋ, ਧਨੀਆ ਵੀ ਸਾਰਾ ਫੁੱਟ ਗਿਆ ਵਿੱਚ, ਹੁਣ ਉਹ ਟੱਪਣ ਲੱਗ ਪਿਆ ਸਾਰੇ ਜਿਹੜੇ ਛੋਟੇ ਛੋਟੇ ਪੀਸ ਆ। ਸੋ ਥੋੜ੍ਹਾ ਜਿਹਾ ਇਹਨੂੰ ਹੋਰ ਕਰ ਲੈਂਦੇ ਆ, ਸਾਨੂੰ ਹੀ ਸਵਾਦ ਦਾ ਫਰਕ ਪੈਣਾ, ਹੋਰ ਸਾਨੂੰ ਤਾਂ ਕੋਈ ਫਰਕ ਨਹੀਂ ਹੈਗਾ। ਸੋ ਇਸ ਤਰੀਕੇ ਦੇ ਨਾਲ ਇਹਨੂੰ ਬੰਦ ਕਰ ਦਿਓ। ਜਿਹੜੀ ਇਹਦੀ ਹੀਟ ਆ, ਉਹਦੇ ਵਿੱਚੋਂ ਹੀ ਇਹਨੂੰ ਜਿਹੜਾ ਇਹਨੇ ਠੰਡਾ ਹੋ ਜਾਣਾ ਆ, ਉਸ ਹੀਟ ਦੇ ਨਾਲ ਹੀ ਇਹਨੂੰ ਬਣਾਉਣਾ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹਦੇ ਵਿੱਚ ਨਿੰਬੂ ਪਾਉਂਗੀ। ਆਹ ਦੇਖੋ, ਮੈਂ ਲਿਆ ਇੱਕ ਕੱਚ ਦਾ ਪੈਨ, ਇਹਦੇ ਵਿੱਚ ਮੈਂ ਨਿੰਬੂ ਪਾਤੇ ਆ। ਇਹ 10 ਕੁ ਨਿੰਬੂ ਸੀਗੇ। ਉਹਦੇ ਵਿੱਚ ਹੀ ਮੈਂ ਪਾਉਂਗੀ ਅਦਰਕ, ਉਹਦੇ ਵਿੱਚ ਹੀ ਮੈਂ ਪਾਉਂਗੀ ਲਸਣ। ਮੈਂ ਲਸਣ ਨੂੰ ਕੱਟਿਆ ਨਹੀਂ ਹੈਗਾ, ਉੱਦਾਂ ਹੀ ਪਾ ਦਿੱਤਾ। ਉਹ ਤੁਹਾਡੀ ਚੁਆਇਸ ਹੈ, ਤੁਸੀਂ ਲਸਣ ਦੇ ਬਰੀਕ ਬਰੀਕ ਵੀ ਕਰਕੇ ਪਾ ਸਕਦੇ। ਹਾਂ, ਮਿਰਚਾਂ ਜ਼ਰੂਰ ਕੱਟੀਆਂ ਆ, ਇਹ ਵੀ ਮੈਂ ਇਹਦੇ ਵਿੱਚ ਪਾ ਦਿੱਤੀਆਂ। ਸੋ ਇਹ ਹੁਣ ਮੇਰਾ ਹੋ ਗਿਆ ਸਿਰਫ ਬਣਾਏ ਤੋਂ ਬਗੈਰ ਮਿਸ਼ਰਣ ਤਿਆਰ। ਇਹ ਹੋ ਗਿਆ ਮੇਰਾ ਮਿਸ਼ਰਣ ਤਿਆਰ। ਦਿਲ ਤਾਂ ਕਰਦਾ ਸਾਰਾ ਹੀ ਖਾ ਜਾਵਾਂ, ਬਟ ਖਾਣਾ ਨਹੀਂ, ਬਹੁਤ ਮਾੜਾ ਹਾਲ ਸੀ ਮੇਰਾ। ਤੁਸੀਂ ਬਲੀਵ ਨਹੀਂ ਕਰਨਾ, ਸਾਰੀ ਕੋਵਿਡ 'ਚ ਮੈਨੂੰ ਇੱਦਾਂ ਲੱਗਦਾ ਸੀ ਕਿ ਮੈਨੂੰ ਵੀ ਕੋਵਿਡ ਹੋ ਗਈ ਆ। ਗਲਾ ਖਾਊਂ ਖਾਊਂ ਕਰ ਕਰਕੇ ਮੈਂ ਬਿਮਾਰ ਹੋਈ ਹਾਂ। ਉਸ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ ਵਿੱਚ ਲੂਣ। ਲੂਣ ਤੁਸੀਂ ਆਪਣੇ ਮੁਤਾਬਕ ਪਾਉਣਾ ਆ, ਮੈਨੂੰ ਨਹੀਂ ਦੇਖਣਾ ਕਿੰਨਾ ਲੂਣ ਪਾਉਣਾ ਆ। ਮੇਰੇ ਕੋਲੋਂ ਜ਼ਿਆਦਾ ਇਹਦੇ 'ਚ ਪੈ ਗਿਆ, ਇਹਨੂੰ ਮੈਂ ਹੁਣ ਘੱਟ ਕਰੂੰਗੀ। ਸੋ ਲੂਣ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ ਆ, ਕਿੰਨਾ ਕੁ ਤੁਸੀਂ ਖਾ ਸਕਦੇ ਆ। ਜਿਸ ਬੰਦੇ ਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਆ, ਉਹ ਜ਼ਿਆਦਾ ਲੂਣ ਨਾ ਪਾਵੇ। ਇਸ ਤਰੀਕੇ ਨਾਲ ਕਰਕੇ ਦੇਖ ਲੈਂਦੇ ਆ।
ਉਸ ਤੋਂ ਬਾਅਦ ਤੁਸੀਂ ਪਾਉਣੀ ਆ ਅਜਵਾਇਣ। ਅਜਵਾਇਣ ਤਾਂ ਤੁਸੀਂ ਆਪਣੀ ਮਰਜ਼ੀ ਨਾਲ ਹੀ ਪਾਉਣੀ ਆ ਉਹ ਵੀ, ਪਰ ਉਹ ਜਿੰਨੀ ਜ਼ਿਆਦਾ ਪੈ ਜਾਵੇ ਉਨੀ ਜ਼ਿਆਦਾ ਚੰਗੀ ਆ। ਓਏ ਰੱਬਾ, ਚੜ੍ਹ ਗਿਆ। ਇਹ ਪਾਤੀ ਅਜਵਾਇਣ, ਕਿਉਂਕਿ ਇਹਨੇ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਇਹਦਾ ਪਾਣੀ ਆ ਨਿੰਬੂਆਂ ਦਾ, ਉਹ ਇਹਨੇ ਛੱਡਣਾ ਆ। ਉਸ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ ਵਿੱਚ ਖੰਡ। ਖੰਡ ਪਾ ਦੇਣੀ ਆ, ਲੇਕਿਨ ਮੈਂ ਘਰਦਿਆਂ ਨੂੰ ਦੱਸਣਾ ਨਹੀਂ ਵੀ ਇਹਦੇ ਵਿੱਚ ਖੰਡ ਪਾਈ ਓ ਆ, ਹੈ ਨਾ, ਕਿਉਂਕਿ ਕਿਸੇ ਵੇਲੇ ਮੈਂ ਵੀ ਲੈ ਸਕਦੀ ਹਾਂ। ਪਰ ਮੈਂ ਕਦੀ ਵੀ 5 ਸਾਲ ਹੋ ਗਏ, 4 ਸਾਲ ਨਿੰਬੂ ਦਾ ਅਚਾਰ ਜਾਂ ਵੈਸੇ ਵੀ ਅਚਾਰ ਨਹੀਂ ਖਾਧਾ। ਹੁਣ ਤੁਸੀਂ ਮੈਨੂੰ ਦੱਸੋ, ਇਹ ਰੈਸਪੀ ਦੇਖੋ ਕਿਸ ਤਰੀਕੇ ਦੀ ਬਣੀ ਆ ਔਰ ਤੁਹਾਡਾ ਵੀ ਜੀ ਕਰੂਗਾ ਇਹਨੂੰ ਖਾਣੇ ਨੂੰ। ਇਹ ਸੀ ਅੱਜ ਦੀ ਮੇਰੀ ਨਿੰਬੂ ਦੀ ਰੈਸਪੀ। ਸੋ ਮੈਂ ਧੰਨਵਾਦ ਕਰੂੰਗੀ, ਤੁਸੀਂ ਮੇਰੀ ਰੈਸਪੀ ਨੂੰ <laughs> ਜ਼ਰੂਰ ਫੋਲੋ ਕਰਿਓ। ਸੋ ਇਸ ਤਰੀਕੇ ਦੇ ਨਾਲ ਸਾਨੂੰ ਆਪਣੇ ਘਰ ਵਾਸਤੇ ਹੈਲਥੀ ਚੀਜ਼ਾਂ ਬਣਾਉਣੀਆਂ ਚਾਹੀਦੀਆਂ ਆ। ਅਚਾਰ, ਜੇ ਅੰਬ ਦਾ ਅਚਾਰ ਵੀ ਪਾਉਂਦੇ ਆ ਤਾਂ ਅੰਬ ਦੇ ਅਚਾਰ ਦੇ ਵਿੱਚ ਵੀ ਤੁਸੀਂ ਇੰਨਾ ਜ਼ਿਆਦਾ ਆਇਲ ਨਾ ਪਾਓ, ਥੋੜ੍ਹਾ ਪਾਓ। ਜੇ ਗਰਮੀ ਹੈ ਤਾਂ ਗਰਮੀਆਂ ਦੇ ਵਿੱਚ ਇਹਨੂੰ ਬਾਹਰ ਰੱਖੋ ਉੱਤੋਂ ਬੰਨ੍ਹ ਕੇ। ਸੋ ਉਹ ਜਿਹੜਾ ਆਪਣੇ ਆਪ ਉਹਦਾ ਜਿਹੜਾ ਰਸਾ ਆ, ਉਹ ਨਿਕਲਣਾ ਸ਼ੁਰੂ ਹੋ ਜਾਂਦਾ। ਇਸੇ ਤਰੀਕੇ ਨਾਲ ਨਿੰਬੂ ਆ। ਹੁਣ ਤੁਸੀਂ ਦੇਖ ਲਓ, ਨਿੰਬੂ ਦਾ ਅਚਾਰ ਆ ਮੈਂ ਪਾਇਆ ਤਾਂ ਮਾੜਾ ਮਾੜਾ ਜਿਹੜਾ ਇਹਦਾ ਰਸਾ ਆ ਥੱਲੇ ਜਮ੍ਹਾਂ ਹੋਣ ਲੱਗ ਪਿਆ ਆ। ਸੋ ਇਹ ਬਹੁਤ ਚੰਗਾ ਹੈ, ਜਿਹੜਾ natural ਚੀਜ਼ ਜਿਹੜੀ ਬਣਦੀ ਆ। ਸੋ ਇਹਦੇ ਵਿੱਚ ਦੇਖ ਲਓ, ਕੋਈ ਇੱਦਾਂ ਦੀ ਤੁਹਾਡੇ ਸਾਹਮਣੇ ਜੋ ਵੀ ਪਾਇਆ, ਬਸ ਆਹ ਹੀ ਪਾਇਆ। ਸੋ ਹੁਣ ਅਸੀਂ ਇਹਨੂੰ ਇਸੇ ਤਰੀਕੇ ਨਾਲ ਇਸ ਘੜੇ ਜਿਹੇ ਨੂੰ ਉੱਤੋਂ ਕੱਪੜਾ ਲੈ ਕੇ ਬੰਨ੍ਹ ਦਿਆਂਗੇ। ਬੰਨ੍ਹਣ ਤੋਂ ਬਾਅਦ ਫਿਰ ਇਹਨੂੰ ਦੂਜੇ ਦਿਨ ਕੱਲ੍ਹ ਨੂੰ ਸਵੇਰ ਨੂੰ ਮੈਂ ਕੱਢ ਕੇ ਤੁਹਾਨੂੰ ਦਿਖਾਊਂਗੀ ਇਹ ਕਿਸ ਤਰੀਕੇ ਦਾ ਬਣਿਆ ਆ। ਸੋ ਮੈਨੂੰ ਬਹੁਤ ਚੰਗਾ ਲੱਗਾ। ਆਪਣੀ ਫੈਮਿਲੀ ਵਾਸਤੇ ਇਸੇ ਤਰੀਕੇ ਨਾਲ ਸਿੰਪਲ ਸਾਦੀਆਂ ਚੀਜ਼ਾਂ ਬਣਾਓ। ਜਿੰਨਾ ਸਾਦਾ ਭੋਜਨ ਬਣਾਉਂਗੇ, ਉਨਾ ਤੁਹਾਡੀ ਹੈਲਥ ਵਾਸਤੇ ਵੀ ਵਧੀਆ ਰਹੂਗਾ ਔਰ ਫੈਮਿਲੀ ਵੀ ਬਹੁਤ ਖੁਸ਼ ਰਹੂਗੀ, ਕਿਉਂਕਿ ਤਿਉਹਾਰਾਂ ਦੇ ਦਿਨ ਹੈਗੇ ਆ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਬਾਹਰੋਂ ਖਾਂਦੇ ਹਾਂ। ਬੈਟਰ ਹੈ ਜੇ ਅਸੀਂ ਘਰ ਬਣਾ ਕੇ ਇੱਦਾਂ ਦੀਆਂ ਚੀਜ਼ਾਂ ਖਾਈਏ, ਉਹ ਜ਼ਿਆਦਾ ਵਧੀਆ ਆ। ਸੋ ਇੱਥੇ ਹੀ ਮੈਂ ਆਪਣਾ ਬਲੌਗ ਬੰਦ ਕਰਦੀ ਹਾਂ। ਮਿਲਦੀ ਹਾਂ ਤੁਹਾਨੂੰ ਹੈਲੋਵੀਨ ਦੇ ਬਲੌਗ ਦੇ ਉੱਤੇ।